ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ macaroni pasta. ਚਲੋ ਜੀ, ਹੁਣ ਆਪਾਂ ਰੈਸਪੀ ਨੂੰ ਸਟਾਰਟ ਕਰਦੇ ਹਾਂ। ਲਓ ਜੀ, macaroni pasta ਬਣਾਉਣ ਲਈ ਪਹਿਲਾਂ ਆਪਾਂ ਇੱਕ ਕੌਲੀ ਮਕਰੋਨੀ ਦੀ ਲਈ ਆ। ਇੱਧਰ ਆਪਾਂ ਗੈਸ ਦੇ ਉੱਪਰ ਪਾਣੀ ਧਰਤਾ ਗਰਮ ਹੋਣ ਲਈ। ਇਹਨੂੰ ਆਪਾਂ ਥੋੜਾ ਜਿਹਾ ਗਰਮ ਹੋਣ ਦੇਵਾਂਗੇ। ਇਹ ਠੰਡੇ ਪਾਣੀ ਵਿੱਚ ਆਪਾਂ ਮਕਰੋਨੀ ਨਹੀਂ ਪਾਉਣੀ, ਥੋੜਾ ਜਿਹਾ ਪਹਿਲਾਂ ਆਪਾਂ ਗਰਮ ਹੋਣ ਦੇਵਾਂਗੇ। ਅੱਧਾ ਚਮਚ ਫਿਰ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਲਓ ਜੀ, ਹੁਣ ਆਪਾਂ ਇੱਕ ਚਮਚਾ ਇਹਦੇ ਵਿੱਚ ਆਇਲ ਦਾ ਪਾਵਾਂਗੇ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਘਿਓ ਵੀ ਪਾ ਸਕਦੇ ਹੋ। ਫਿਰ ਆਪਾਂ ਇਹਦੇ ਵਿੱਚ ਮਕਰੋਨੀ ਪਾ ਦਾਂਗੇ। ਜਿੰਨਾ ਚਿਰ ਇਹਨੂੰ ਉਬਾਲਾ ਨਹੀਂ ਆਉਂਦਾ, ਉਨਾ ਚਿਰ ਆਪਾਂ ਗੈਸ ਫੁੱਲ ਤੇ ਰੱਖਾਂਗੇ। ਜਦੋਂ ਇਹਨੂੰ ਉਬਾਲਾ ਆ ਜਾਊਗਾ, ਫਿਰ ਆਪਾਂ ਮੀਡੀਅਮ ਫਲੇਮ ਤੇ ਛੇ ਤੋਂ ਸੱਤ ਮਿੰਟਾਂ ਲਈ ਪਕਾਵਾਂਗੇ। ਵਿੱਚ ਦੀ ਆਪਾਂ ਇਹਨੂੰ ਇਸੇ ਤਰ੍ਹਾਂ ਹਿਲਾਉਂਦੇ ਰਹਾਂਗੇ, ਕਿਉਂਕਿ ਇਹ ਕੜਾਹੀ ਦੇ ਥੱਲੇ ਲੱਗ ਜਾਂਦੀ ਹੈ। ਛੇ ਤੋਂ ਸੱਤ ਮਿੰਟ ਹੋ ਗਏ ਆਪਣੀ ਮਕਰੋਨੀ ਨੂੰ ਇਸ ਤਰ੍ਹਾਂ ਉਬਲਦੇ ਹੋਏ। ਇਹ ਹੁਣ ਬਿਲਕੁਲ ਸੌਫਟ ਹੋ ਗਈ ਹੈ। ਇਸ ਤੋਂ ਜ਼ਿਆਦਾ ਨਹੀਂ ਆਪਾਂ ਉਬਾਲਾਂਗੇ, ਕਿਉਂਕਿ ਇਹ ਫਿਰ ਟੁੱਟਣ ਲੱਗ ਜਾਂਦੀ ਹੈ। ਲਓ ਜੀ ਲਓ ਜੀ ਇਹਨੂੰ ਆਪਾਂ ਹੁਣ ਗੈਸ ਨੂੰ ਬੰਦ ਕਰ ਦਾਂਗੇ। ਆਪਣੀ macaroni pasta ਨੂੰ ਛਾਣ ਲਾਂਗੇ। ਲਓ ਜੀ, ਇਸੇ ਤਰ੍ਹਾਂ ਆਪਾਂ ਮਕਰੋਨੀ ਨੂੰ ਬਾਹਰ ਕੱਢ ਲਾਂਗੇ ਪਾਣੀ ਤੋਂ। ਆਪਾਂ ਕੜਾਹੀ ਦੇ ਵਿੱਚ ਥੋੜਾ ਜਿਹਾ ਆਇਲ ਪਾ ਲਾਂਗੇ। ਇਹਨੂੰ ਥੋੜਾ ਜਿਹਾ ਆਪਾਂ ਗਰਮ ਹੋਣ ਦੇਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਕੱਟਿਆ ਹੋਇਆ ਪਿਆਜ਼। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਕੱਟਿਆ ਹੋਇਆ ਟਮਾਟਰ। ਬਾਕੀ ਤੁਸੀਂ ਆਪਣੀ ਪਸੰਦ ਦੇ ਹਿਸਾਬ ਨਾਲ ਇਹਦੇ ਵਿੱਚ ਕੋਈ ਵੀ ਇਹਦੇ 'ਚ ਵੈਜੀਟੇਬਲਸ ਪਾ ਸਕਦੇ ਹੋ। ਲਓ ਜੀ, ਆਪਾਂ ਟਮਾਟਰ ਨੂੰ ਤੇ ਪਿਆਜ਼ ਨੂੰ ਹਲਕਾ ਭੁੰਨ ਲਾਂਗੇ। ਲਓ ਜੀ, ਆਪਾਂ ਟਮਾਟਰ ਤੇ ਪਿਆਜ਼ ਨੂੰ ਭੁੰਨ ਕੇ ਹੁਣ ਆਪਾਂ ਇਹਦੇ 'ਚ ਮਸਾਲੇ ਐਡ ਕਰ ਲਾਂਗੇ। ਥੋੜੀ ਜਿਹੀ ਲਾਲ ਮਿਰਚ ਅੱਧਾ ਚਮਚਾ, ਹਲਦੀ ਪਾਊਡਰ, ਗਰਮ ਮਸਾਲਾ, ਨਮਕ ਆਪਣੇ ਸਵਾਦ ਅਨੁਸਾਰ। ਲਓ ਜੀ, ਇਹਨੂੰ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟੋਮੈਟੋ ਸੌਸ। ਤਿੰਨ ਚਮਚੇ ਆਪਾਂ ਪਾਈਏ ਟੋਮੈਟੋ ਸੌਸ, ਇੱਕ ਚਮਚਾ ਆਪਾਂ ਪਾਇਆ ਸੋਇਆ ਸੌਸ, ਇੱਕ ਚਮਚੇ ਦੇ ਕਰੀਬ ਆਪਾਂ ਪਾਵਾਂਗੇ ਓਰਗੈਨੋ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾ ਦਿਆਂਗੇ ਪਾਣੀ। ਲਓ ਜੀ, ਆਪਣੇ ਮਸਾਲੇ ਨੂੰ ਥੋੜਾ ਜਿਹਾ ਹੁਣ ਆਪਾਂ ਭੁੰਨ ਲਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ macaroni pasta. ਇਹਨੂੰ ਆਪਾਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ 'ਚ ਪਾਵਾਂਗੇ ਫਰੈਸ਼ ਕਰੀਮ। ਤੁਸੀਂ ਫਰੈਸ਼ ਕਰੀਮ ਦੀ ਥਾਂ ਤੇ ਮਿਊਨੀਜ਼ ਵੀ ਪਾ ਸਕਦੇ ਹੋ। ਥੋੜੀ ਜਿਹੀ ਇਹਦੇ 'ਚ ਪਾਵਾਂਗੇ ਆਪਾਂ ਇੱਕ ਚਮਚਾ ਖੰਡ ਦਾ। ਇਹਨੂੰ ਹੁਣ ਆਪਾਂ ਇੱਕ ਡੇਢ ਮਿੰਟ ਲਈ ਢੱਕ ਕੇ ਪਕਾ ਲਾਂਗੇ। ਗੈਸ ਆਪਾਂ ਮੀਡੀਅਮ ਤੇ ਰੱਖਾਂਗੇ। ਲਓ ਜੀ, ਆਪਣੀ ਮਕਰੋਨੀ ਬਣ ਕੇ ਬਿਲਕੁਲ ਤਿਆਰ ਹੈ। ਗੈਸ ਨੂੰ ਆਪਾਂ ਬੰਦ ਕਰ ਦਾਂਗੇ। macaroni pasta ਨੂੰ ਆਪਾਂ ਹੁਣ ਸਰਵ ਕਰ ਲਾਂਗੇ। ਲਓ ਜੀ, ਆਪਣਾ macaroni pasta ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।